ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਕੀ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ। ਚੁੱਪ ਕਰ ਜਾ ਪੁੱਤ। ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਚੁੱਪ। ਸਭ ਦੀਆਂ ਮਨੋਕਾਮਨਾ ਮੇਰੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜਰੂਰ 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 ਪੂਰੀਆਂ ਕਰਿਓ। ਜਿੱਦਾਂ ਮੈਂ ਇਹਨੂੰ ਛੇੜਦਾ ਜੱਦੀ ਕੁਛ ਨਹੀਂ ਕਹਿੰਦੀ ਹੈਗੀ, ਹੁਣ ਟੈਂ ਟੈਂ ਲੱਗੀ ਕਰਨਾ ਕਿ ਸ਼ੁਭਰੀਤ। ਚਲੋ ਕੋਈ ਗੱਲ ਨਹੀਂ, ਬੱਚੇ ਆ, ਰੱਬ ਦਾ ਰੂਪ ਹੁੰਦਾ ਆ, ਤੇ ਥੋੜ੍ਹੀ ਸਖਤਾਈ ਦੇ ਨਾਲ ਚੁੱਪ ਕਰਾਉਣਾ ਪਿਆ। ਉਹਦੇ ਲਈ ਤੁਸੀਂ ਵੀ ਸੋਚਦੇ ਹੋਵੋਗੇ ਵੀ ਇਹ ਕਿਵੇਂ ਬੋਲੀ ਜਾਂਦਾ, ਵੀ ਅਰਦਾਸ ਬੇਨਤੀ ਕਰਦਾ ਕਰਦਾ ਵਿੱਚ ਗੱਲਾਂ ਬਾਤਾਂ ਕਰੀ ਜਾਂਦਾ ਹਨਾ। ਤਾਂ ਉਹਦੇ ਲਈ ਮੈਂ ਮਾਫੀ ਚਾਹੁੰਦਾ। ਉਹ ਅਕਾਲ ਪੁਰਖ ਜਾਣਦਾ ਵੀ ਮੇਰੇ ਮਨ ਦੀ ਕੋਈ ਮਨਸਾ ਇੱਦਾਂ ਦੀ ਹੈ ਨਹੀਂ ਸੀ ਵੀ ਅਰਦਾਸ ਦੀ ਬੇਅਦਬੀ ਕਰਨੀ ਜਾਂ ਕੋਈ ਇਹੋ ਜਿਹੀ ਗੱਲ ਹਨਾ। ਤੇ ਜੀ ਅੱਜ ਜਿਹੜਾ ਪਲਾਨ ਚੱਲ ਰਿਹਾ ਹੈਗਾ ਉਹ ਹੈਗਾ ਜੀ ਭੇਲੀ ਲੈ ਕੇ ਜਾਣੀ ਹੈ ਜੀ ਮਾਮੀ ਦੇ ਪੇਕਿਆਂ ਨੂੰ, ਮੇਰੇ ਮਾਮੇ ਦੇ ਸਹੁਰਿਆਂ ਨੂੰ। ਤੇ ਸਵੇਰੇ ਸਵੇਰੇ ਤਿਆਰੀ ਤੁਰੀ ਜੀ ਲੱਗੇ ਵੇ ਖਿੱਚਣ। ਤੇ ਰਾਤੀ ਕੱਲ੍ਹ ਮੈਂ ਸਾਗ ਬਣਾਇਆ ਸੀਗਾ, ਸਾਗ ਮਤਲਬ ਕਿ ਇਹਦਾ ਤੜਕੇ ਦੇ ਵਿੱਚ ਥੋੜ੍ਹੀ ਜਿਹੀ ਕਸਰ ਰਹਿ ਗਈ ਸੀਗੀ, ਨੱਠ ਭੱਜ ਦੇ ਵਿੱਚ ਬਣਾਇਆ ਤਾਂ ਹੈ ਜ਼ਰੂਰ। ਤੇ ਹੁਣ ਅੱਜ ਸਵੇਰੇ ਮਾਮੀ ਨੇ ਉੱਠ ਕੇ ਸੁਖਵੀਰ ਗੈਰ ਰਲ ਕੇ ਦੋਨਾਂ ਜਣੀਆਂ ਨੇ ਤੜਕਾ ਤਿਆਰ ਕਰਿਆ ਖਾਸਾ ਸਾਰਾ, ਵੀ ਸਾਗ ਜ਼ਿਆਦਾ ਸੀਗਾ, ਖਾਸਾ ਸਾਰਾ ਤੜਕਾ ਤਿਆਰ ਕਰਕੇ ਉਹ ਪਾਇਆ ਫਿਰ ਵਿੱਚ। ਤੇ ਹੁਣ ਟੇਸਟ ਆ ਜਿਹੜਾ ਬਣ ਗਿਆ ਕੁਛ ਅਲੱਗ। ਮੈਂ ਇੱਕ ਬੁਰਕੀ ਖਾ ਕੇ ਦੇਖੀ, ਪਰ ਜੀ ਮੇਰਾ ਬਹੁਤ ਕਰ ਰਿਹਾ। ਮੱਕੀ ਦੇ ਰੋਟੀਆਂ ਜਿਹੜੀਆਂ ਚੁੱਲ੍ਹੇ 'ਤੇ ਪੱਕ ਰਹੀਆਂ ਨੇ। ਤੇ ਜਿਹੜਾ ਭੇਲੀ ਦੇ ਵਿੱਚ ਸਮਾਨ ਲੈ ਕੇ ਜਾਣਾ, ਕਿਆ ਕਿਆ ਲੈ ਕੇ ਜਾਣਾ ਹੈ, ਉਹਦੇ ਬਾਰੇ ਵਿਚਾਰ ਚਰਚਾ ਵੀ ਕਰਨੀ ਹੈ ਵਿੱਚੇ, ਨਾਲੇ ਤੁਹਾਨੂੰ ਮੱਕੀ ਦੀ ਰੋਟੀਆਂ ਚੁੱਲ੍ਹੇ 'ਤੇ ਬਣਦੀਆਂ ਦਿਖਾਵਾਂਗੇ। ਤੇ ਆਇਆ ਬਹੁਤ ਸਾਰੇ ਜਿਹੜੇ ਸਾਡੇ ਪੰਜਾਬੀ ਵੀਰ ਹੈਗੇ ਆ, ਉਹਦਾ ਪੰਜਾਬ ਵਿੱਚ ਮੱਕੀ ਦੀ ਰੋਟੀ ਆਮ ਚੁੱਲ੍ਹਿਆਂ 'ਤੇ ਪਕਾਉਂਦੇ ਹੀ ਆ, ਪਰ ਕਲਚਰ ਬਹੁਤ ਘਟਦਾ ਜਾ ਰਿਹਾ। ਹੁਣ ਗੈਸਾਂ ਵਾਲਾ ਕੰਮ ਸ਼ੁਰੂ ਹੋ ਗਿਆ। ਸੋ ਜਿਹੜਾ ਮੈਂ ਵੀ ਹੈ, ਮੈਂ ਵੀ ਗੈਸ ਪਲਾਂਟ ਹੈ ਉਹ ਇੱਥੇ ਲਵਾਉਣਾ ਜੀ ਗੈਸ ਪਲਾਂਟ। ਮੈਂ ਮਾੜਾ ਜਿਹਾ ਕੈਮਰਾ ਸਾਫ਼ ਕਰ ਲਵਾਂ ਗੱਲ ਕਰਦੇ ਕਰਦੇ ਤੁਹਾਡੇ ਨਾਲ। ਇਹ ਇਹ ਜਗ੍ਹਾ 'ਤੇ ਅਸੀਂ ਅੰਡਰਗਰਾਊਂਡ ਗੈਸ ਪਲਾਂਟ ਲਵਾਉਣਾ ਹੈ। ਮੱਝਾਂ ਦਾ ਜਿਹੜਾ ਗੋਹਾ ਹੋਊਗਾ ਡਾਇਰੈਕਟ ਇਹਦੇ ਵਿੱਚੇ ਪਾ ਦਿਆ ਕਰਨਾ। ਤੇ ਇੱਥੇ ਉੱਥੇ ਜੇ ਇੱਕ ਉਹ ਬਣਾ ਲੈਣਾ ਜੀ ਆਪਾਂ ਨੇ ਉਹ ਅੰਡਰਗਰਾਊਂਡ, ਜਿਹਦੇ ਵਿੱਚ ਗੋਹਾ ਇਕੱਠਾ ਹੋਈ ਜਾਵੇ, ਦੋ ਚਾਰ ਮਹੀਨੇ ਦਾ, ਪੰਜ ਮਹੀਨੇ ਦਾ ਇਕੱਠਾ ਹੋਇਆ, ਇੱਥੇ ਤੇ ਹੀ ਵੈਕਿਊਮ ਦੇ ਨਾਲ ਭਰ ਕੇ ਖਿੱਚ ਕੇ ਚੱਲ ਖੇਤਾਂ ਦੇ ਵਿੱਚ। ਉਹਦੇ ਬਾਅਦ ਵਿੱਚ ਦੇਖਦੇ ਹਾਂ ਅੱਗੇ ਕਿਆ ਕਿਆ ਪੋਜੀਸ਼ਨ ਹੈਗੀ ਹੈ। ਤੇ ਇੱਧਰ ਟੱਬਰ ਸਾਡਾ ਧੁੱਪ ਦੇ ਵਿੱਚ ਦੇਖੋ ਨਜ਼ਾਰੇ ਧੁੱਪ ਵਾਲੇ ਤਾਂ ਇੱਥੇ ਹੀ ਹੈ। ਟਾਈਮ ਕੁਝ ਨਹੀਂ ਹੋਇਆ, ਧੁੱਪ ਪੂਰੀ ਆ ਗਈ। ਤੇ ਜਿਵੇਂ ਸਰਦੀਆਂ ਦੇ ਦਿਨਾਂ ਦੇ ਵਿੱਚ ਹੈ ਮੱਕੀ ਦੀ ਰੋਟੀ ਵੀ ਉਹਦੇ ਪਰ ਪੱਕਣ ਲੱਗ ਗਈ।
ਮੱਕੀ ਦੀ ਰੋਟੀ ਵੀ, ਕਣਕ ਦੀ ਵੀ।
ਯਾਰ ਡੱਬ ਅੱਛਾ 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 ਮੈਂ ਮੈਂ ਕੈਮਰੇ 'ਚ ਦੇਖਦਾ ਵੀ ਮੱਕੀ ਦੀ ਰੋਟੀ ਵੇਲਣੇ ਨਾਲ ਵੇਲ ਹੋਣ ਲੱਗ ਗਈ। ਮੈਂ ਹਾਂ ਸੋਚਦਾ ਪਿਆ ਸੀਗਾ। ਤੇ ਇੱਧਰ ਬੜੀ ਮੰਮੀ ਨਿਆਣਿਆਂ ਦੀ ਨੇ, ਬੜੀ ਮੰਮੀ ਨੇ ਅਲਝਾਏ ਨਿਆਣੇ, ਨਿਆਣਿਆਂ ਨੇ ਬੜੀ ਮੰਮੀ ਅਲਝਾਈ ਹੋਈ ਹੈ। ਹੂੰ ਹਾਂ, ਐਕਣਾ ਪੈਂਦਾ, ਸਿੱਖ ਲੈ ਨਿਆਣਿਆਂ ਤੇ ਬਈ। ਨਹੀਂ ਨਹੀਂ, ਇਹ ਨਹੀਂ ਨਹੀਂ ਨਹੀਂ, ਇਹ ਸੁਖਵੀਰ ਉਹਦੇ ਵਿੱਚ ਫਿਕਸ ਹੋਣਾ, ਉਹ ਉਹਦੇ ਵਿੱਚ ਪੈਣਾ ਇਕੱਲੇ ਕਰ।
ਆਈ ਵੀ ਨੀ ਪੈ ਰਿਹਾ ਹੈਗਾ। ਵਿੱਚ ਮੈਨੂੰ ਐ ਲੱਗਦਾ ਵੀ ਹੈ ਨੀ ਦੇਖੋ।
ਨਹੀਂ ਨਹੀਂ, ਪਾ ਨਹੀਂ, ਦੇਖ ਪਿਆਰ ਦਾ ਪਾ ਵਿੱਚ। ਹਾਂ, ਇਹ ਰੱਖ ਰੱਖ, ਵਿੱਚ ਵਿੱਚ ਚਲੇ ਜਾਣਾ। ਨਹੀਂ, ਇਹ ਪੋਜੀਸ਼ਨ ਚ ਪਾ ਸੁਖਵੀਰ ਉਹਨੂੰ ਕਿਸੇ ਕੋਈ ਇਹ ਥੋੜਾ ਵੀ ਹੋਰ ਜਗ੍ਹਾ ਪੈਣਾ ਉਹਨੇ, ਜਿੱਥੇ ਪੈਣਾ ਉਹਨੇ ਉੱਥੇ ਹੀ ਪੈਣਾ ਨਾ।
ਉਹਨਾਂ ਮੈਂ ਹਾਂ।
ਜਿਵੇਂ ਆ ਪੈ ਗਈ, ਲੈ ਲੈ ਹੁਣ ਬਈ ਸਾਰੇ ਸਾਰੀਆਂ ਦੇ ਵਿੱਚ ਚਲੇ ਗਈ ਉਹ। ਲੈ ਆ ਲੈ।
ਚੌੜ ਕਰਦਾ ਤਾਂ ਸਭ ਕੁਝ ਖਾਂਦਾ।
ਨਹੀਂ ਘੱਟੇ ਖਾਂਦਾ।
ਹੂੰ, ਹੁਣ ਬਣੀ ਨਾ ਗੱਲ।
ਮੈਂ ਰਾਤ ਨੂੰ ਵੀ ਮੱਕੀ ਦੀ ਰੋਟੀ ਪਕਾ ਕੇ ਦਿੱਤੀ।
ਹਾਂ ਹਾਂ, ਸੀਂਡ ਦਾ ਦੇਖ ਲੈ ਕਿੱਥੇ ਲੱਗਿਆ ਵਾ। ਹਾਂ ਚਲਾ ਲੈ, ਪੂੰਛ ਤਾਂ ਮੋਮ ਬਾਂਹ ਦੇ ਨਾਲ ਸੀਂਡ ਚਲਾ। ਉਹ ਤੇਰੀ ਉਹ ਚਲਾਤੀ ਬੰਦੂਕ ਓਏ। ਉਹ ਬਾਪ ਰੇ ਬਾਪ ਰੇ ਬਾਪ ਰੇ, ਇਹ ਲੈ ਵੀ ਹਟਦੀ ਨਹੀਂ, ਬੰਦੂਕਾਂ ਚਲਾਉਂਦੀ ਫਿਰਦੀ ਐ। ਉਹ ਤੇਰਾ ਆ ਬਾਪ ਰੇ ਬਾਪ ਰੇ, ਕਿੰਨੀਆਂ ਬੰਦੂਕਾਂ ਕਰੰਟ ਮਾਰਦੀਆਂ ਆ। ਵਾਹ ਜੀ ਵਾਹ। ਉਹ ਤੂੰ ਤੈਨੂੰ ਵੱਡੀ ਕੋ ਪੁਲਿਸ ਬਣੂਗੀ ਤੂੰ ਮੈਨੂੰ ਲੱਗਦਾ ਨਾ। ਉਹ ਹੈਗੀਆਂ ਹਲ। ਮਿਲੋ ਇੱਧਰ ਭਾਬੀ ਨਾਲ ਨੂੰ। ਭਾਬੀ ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ।
ਪਾਣੀ ਵੀ ਲੈ ਗਿਆ ਨਾ।
ਆ ਜਾਓ ਜੀ, ਮੱਕੀ ਦੇ ਪ੍ਰਸ਼ਾਦੇ ਛਕੋ।
ਮੱਕੀ ਦੇ ਪ੍ਰਸ਼ਾਦੇ ਗੈਰ ਕਰਨ ਕਦੇ ਕਰਨ ਵਾਸਤੇ ਬਣ ਰਹੇ ਤੇ।
ਆ ਕਣਕ ਵਾਦੇ ਕਣਕ ਦੇ ਖਾਣੇ ਕਰਨੇ, ਬਾਕੀ ਮੱਕੀ ਦੀ ਪ੍ਰਸ਼ਾਦੇ ਬਣ ਰਹੇ ਆ, ਵਿੱਚੇ ਕਣਕ ਦੀਆਂ ਪੱਕ ਰਹੀਆਂ, ਛਕੋ ਆ।
ਹਾਂ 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 ਹਾਂ। ਮਾਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਹੱਥ 'ਚ ਪੇੜਾ ਜੀ।
ਹਾਂ ਨਾ ਠੀਕ ਹੈ ਗੱਲ, ਫਿਰ ਪੇੜੇ ਤਾਂ ਰਹਿਣੇ ਹੀ ਆ, ਬੀਬੀਆਂ ਭੈਣਾਂ ਦੇ ਹੱਥ 'ਚ ਪੇੜੇ ਹੀ ਹੁੰਦੇ ਫਿਰ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੀਹ ਵਾਰ ਸਾਗ ਮੰਗਾ ਲਿਆ, ਤੀਹ ਵਾਰ।
ਤੀਹ ਵਾਰ ਹੁਣ ਬਣ ਗਿਆ, ਹੁਣ ਬਣ ਗਈ ਗੱਲ ਬਸ ਜਾਣੀ।
ਇੰਨਾ ਸਵਾਦ ਬਣਿਆ ਵਾ, ਇੰਨਾ ਸਵਾਦ ਬਣਿਆ ਵਾ, ਪੁੱਛੋ ਨਾ ਕੁਛ ਵੀ।
ਰਾਤ ਰਾਤ ਥੋੜਾ ਜਿਹਾ ਘੱਟ ਨਹੀਂ ਲੱਗਿਆ ਤੁਹਾਨੂੰ? ਪਰ ਰਾਤ ਤੁਸੀਂ ਖਾਧਾ ਹੀ ਨਹੀਂ, ਪਿੱਛੇ ਹੀ ਖਾ ਕੇ ਆਏ।
ਚੌਥਾ ਇੱਕ ਗੱਲ, ਚੌਥਾ ਪ੍ਰਸਾਦਾ ਹੈ ਨਾ, ਕੈੜਾ ਕੈੜਾ ਹੈ ਨਾ ਵੀ, ਚੌਥਾ ਪ੍ਰਸਾਦਾ ਹੈ।
ਰਾਤ ਕੁਛ ਨਹੀਂ ਤਾਂ ਰਾਤ ਹੱਬਾ
ਚਾਤਾ ਪ੍ਰਸਾਦਾ ਕਰ
ਮਹਾਰਾਜ ਸੱਚਾ ਪਾਤਸ਼ਾਹ ਅਹ, ਪਚ ਜਾਵੇ, ਸੁੱਖ ਰੱਖੇ।
ਉੱਪਰ ਤੇਰਾ ਫੋਨ ਵੱਜਦਾ ਪਿਆ ਹਨਾ। ਉਹ ਕੋਈ ਚੱਕ ਲਿਆ ਫੋਨ ਭਾਬੀ ਦਾ।
ਉਹ ਗਿਆ ਕਰਨ ਲੈਣ, ਕਰਨ ਲੈਣ ਗਿਆ, ਸਾਗ ਵੀ ਲੈਣ ਗਿਆ। ਉਹ ਕਹਿੰਦਾ ਮੈਂ ਸਾਗ ਵੀ ਪਾ ਲਿਆ।
ਅੱਛਾ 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 ਅੱਛਾ। ਹਾਂ ਹਾਂ
ਫੜ ਲਓ ਹੁਣ, ਮੈਨੂੰ ਨੀ ਪਤਾ, ਫੜ ਲਓ।
ਹਾਂ, ਇੱਧਰ ਦਾ ਕਾ ਮੇਰਾ ਪੀਜ਼ਾ ਐਂ ਖਰਾਬ ਹੋ ਰਿਹਾ ਇੱਧਰ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਪਰ ਤੇ ਇਹ ਹਟਦੀਆਂ ਨਹੀਂ ਹੈਗੀਆਂ। ਮੇਰੇ ਆਹ ਬ- ਪਟਾਕੇ ਚਲਾ ਦੋ, ਪਟਾਕੇ ਭਜਾ ਦੋ, ਉਹ ਜਦੇ ਵਜਾ ਕੇ ਆ ਜਾਂਦੀਆਂ ਵਿੱਚ।
ਲਿਆ ਫੜਾ ਮੇਰੇ ਕੋਲ, ਫੜਾ, ਕਿਆ ਕਰਨਾ ਲਿਆ। ਹੂੰ
ਅੱਛਾ ਹੁਣ ਮੈਨੂੰ ਇਹ ਤਾਂ ਦੱਸ ਦਿਓ ਕੁਛ। ਓ ਸ਼ੁਭਰੀਤ ਯਾਰ, ਇਹਨਾਂ ਨੂੰ ਹੁਣ ਚੁੱਪ ਕਰਾਉਂਗਾ ਵੀ ਕਿ ਦੋ ਕੁ ਮਿੰਟ ਵਾਸਤੇ ਅਲਝਾ ਰੱਖ ਇਹਨਾਂ ਨੂੰ।
ਇੱਕ ਸੈਵਨ ਏਟ। ਹਾਂ,
ਮੈਨੂੰ ਐਂ ਦੱਸ ਦਿਓ ਵੀ ਜਿਹੜਾ ਭੇਲੀ ਦਾ ਸਮਾਨ ਸਮੂਨ ਅਹ, ਮਾਮੀ ਜਾਂ ਭਾਬੀ ਦੱਸੋ ਕਿਆ ਵਿਚਾਰ ਵਿਚਾਰ ਚਰਚਾ ਕਰ ਲਓ, ਕੁਛ ਦੱਸ ਦਿਓ, ਮੈਂ ਪਵਾ ਲਿਆ ਮੈਂ ਫਿਰ ਕਿਆ ਕੁਛ ਕਿਆ ਕੁਛ ਚਾਹੀਦਾ ਤੁਹਾਨੂੰ
ਬਚਾ। ਹਾਂ, ਬਾਕੀ ਸੰਦੇ ਸੁਖਵੀਰ ਨੂੰ ਪੁੱਛ ਕੇ ਆ।
ਸੁਖਵੀਰ ਨੂੰ ਥੋੜਾ, ਮਾਮੀ ਨੂੰ ਪੁੱਛੋਣਾ।
ਸੁਖਬੀਰ ਨੂੰ।
ਮਾਮੀ ਦੱਸਤਾ, ਤੁਸੀਂ ਵੀ ਦੱਸੋ ਹੁਣ ਬਾਕੀ।
ਮਾਮੀ ਮਾਮੀ ਨੇ ਕਿਆ ਦੱਸਤਾ?
ਅੱਛਾ ਮਾਮੀ ਨੇ ਕਿਆ ਦੱਸ ਤਾ? ਕਿਆ ਮਾ- ਮਾਮੀ ਨੂੰ ਪੁੱਛਣਾ?
ਮਾਮੀ ਨੇ ਪੁੱਛੋ,
ਉਹ ਮਾਮੀ ਚੱਲ ਮਾਮੀ ਇੱਧਰ ਕਹੀ ਜਾਂਦੀ ਤੇ ਉਹਨੂੰ ਉੱਧਰ ਕਹੀ ਜਾਂਦੀ ਆ
ਮਾਮੀ ਨੂੰ ਆਏ ਪੁੱਛੋ ਨਾ, ਮਾਮੀ ਨੂੰ ਪਤਾ ਹੈ ਨਾ, ਮਤਲਬ ਕਿ ਆਪਣੇ ਪਿੰਡ ਦਾ।
ਹਾਂ,
ਵੀ ਕਿੰਨਾ ਕੁ ਟੱਬਰ ਆ ਉੱਥੇ, ਕਿਆ ਹਿਸਾਬ ਕਿਤਾਬ ਆ, ਇਹ ਕਿੰਨੇ ਕੁ ਘਰਾਂ 'ਚ
ਹਾਂ ਹਾਂ।
ਟੱਬਰ ਕੋਈ ਜ਼ਿਆਦਾ ਲੰਬਾ ਚੌੜਾ ਨਹੀਂ ਹੈ, ਦੋ ਭਾਈ ਆ ਬਸ ਮੇਰੇ।
ਵੰਡਣੀ ਹੈ। ਅੱਛਾ ਠੀਕ ਹੈ ਗੱਲ, ਹਾਂ ਹਾਂ ਇਹ ਤਾਂ ਗੱਲ ਬਣ ਗਈ।
ਪੰਜ ਡੱਬੇ ਲਿਜਾਣੇ ਜੀ ਅਸੀਂ ਬਾਕੀ।
ਪੰਜ ਡੱਬੇ ਕਾਹਦੇ ਕਾਹਦੇ?
ਹਾਂਜੀ, ਇੱਕ ਦੋ ਰਸਗੁੱਲੇ ਔਰ ਗੁਲਾਬ ਜਾਮਣਾ ਦੇ, ਦੋ ਲੱਡੂਆਂ ਦੇ, ਇੱਕ ਕੋਈ ਹੋਰ ਕਰ ਲੂੰਗੇ।
ਠੀਕ ਠੀਕ ਹੈ। ਕੋਈ ਹੋਰ ਵਧੀਆ ਜੀ ਆਈਟਮ ਕੋਈ ਹੈ ਨਾ।
ਹਾਂ, ਬਾਕੀ
ਪੰਜ ਇਹ ਹੋ ਗਏ। ਹੋਰ ਕਿਤੇ ਸੁਖਵੀਰ ਉਹ ਵੀ ਤਾਂ ਹੁੰਦਾ ਕੋਈ ਪਤਾਸੇ ਪਤੂਸੇ ਵੀ ਤਾਂ ਹੁੰਦਾ।
ਪਤਾਸੇ ਹੁੰਦੇ ਆ ਤੇ ਚੌਲ, ਗੁੜ
ਹਾਂਜੀ ਹਾਂਜੀ।
ਪਤਾਸੇ, ਚੌਲ ਤੇ ਗੁੜ ਹੈ ਨਾ।
ਗੁੜ ਗੁੜ। ਇਹਦੇ ਲਈ ਕਿੰਨਾ ਦੇ ਹੋਊਗਾ?
ਇਹ ਹੋ ਗਿਆ ਸਮਝ ਪੰਜ ਕਿਲੋ ਇਹ ਹੋ ਗਏ,
ਲੈ ਫਿਰ ਤੇ
ਹੂੰ
ਪੰਜ ਕਿਲੋ ਇਹ ਹੋ ਗਏ, ਠੀਕ ਨਹੀਂ? ਪੰਜ ਕਿਲੋ ਮਠਿਆਈ ਮਠਿਆਈ ਹੋ ਗਈ ਆਪਣੀ, ਹਨੀ?
ਹੂੰ
ਮੈਂ ਰੋਟੀ ਖਾ ਲਾ,
ਸਵਾ ਕਿੱਲ ਸਵਾ ਕਿਲੋ
ਕਿਲੋ, ਸਵਾ ਕਿਲੋ ਗੁੜ,
ਖਰਾਬ ਹੋ ਗਈ ਹੈ।
ਗੁੜ ਹੋ ਗਿਆ,
ਹਾਂ
ਸਵਾ ਕਿਲੋ ਪਤਾਸੇ,
ਸਵਾ ਕਿਲੋ ਪਤਾਸੇ,
ਹੂੰ ਕਿਲੋ ਚੌਲ।
ਕਿਲੋ ਚੌਲ।
ਚਲੋ ਗੱਲ ਖਤਮ ਹੋ ਗਈ।
ਹੁਣ ਹੁਣ ਤਾਂ ਕਰਕੇ ਹਟੇ ਥੋੜਾ ਥੋੜਾ।
ਨਹੀਂ ਹੁਣ ਮੈਨੂੰ ਨਹੀਂ ਗਲਤ ਸਣ। ਨਹੀਂ ਦੀਦੀ ਦੱਸੀ, ਦੱਸਿਆ ਆਪੇ ਸਾਰਾ ਕੁਝ।
ਕਿੰਨੇ ਕਿਲੋ ਚਾਹੀਦੀ?
ਕਹਿੰਦੀ ਦੀਦੀ ਦੱਸੀ, ਦੱਸਿਆ ਆਪੇ।
ਹਾਂ,
ਜਾਣੀ ਗੱਲ ਹੈਗਾ ਜੀ ਵੀ ਪੰਜ ਪੰਜ ਕਿਲੋ ਪੰਜ ਕਿਲੋ ਤਾਂ ਹੋ ਜਾਣਾ ਉਹ ਸਿਸਟਮ।
ਆਪਾਂ ਨੌ ਬਣਾ ਲਏ ਜੀ, ਸੱਤ ਬਣਾ ਲਏ ਜੀ,
ਕਰ ਦਿੰਦਾ ਦੇ ਪੁੱਤ,
ਅੱਛਾ,
ਗਿਆਰਾਂ ਬਣਾ ਲਏ, ਤੇਰਾਂ ਬਣਾ ਲਈਏ।
ਉਹ ਆਪਣੀ ਖੁਦ ਆ।
ਇਹ ਆਪਣੇ ਕੁਛ ਪਿੰਡ ਦੇ ਹਿਸਾਬ ਨਾਲ
ਆਪਣੇ ਟੱਬਰ ਪਰ ਡਿਪੈਂਡ ਆ, ਜਿੰਨਾ ਜ਼ਿਆਦਾ ਟੱਬਰ ਉਨਾ ਜ਼ਿਆਦਾ ਕਰਨਾ।
ਜਾਣੀ ਨੌ ਕਿਲੋ ਪੂਰਾ ਕਰ ਲਿਆ ਮੈਂ ਸਿਸਟਮ ਸਾਰੇ ਕਾਹੇ ਦਾ।
ਨੌ ਕਿਲੋ ਲਿਓ ਤੁਸੀਂ।
ਦੇ ਨੀ ਇੱਕ ਰੋਟੀ ਕੱਟ ਕਣਕ ਦੀ ਦੇ ਨੀ।
ਹਾਂ ਮਾਤਾ, ਇਹ ਨੌ ਕਿਲੋ ਕਰ ਲਿਆ ਮੈਂ ਪੂਰਾ ਸਾਰਾ ਹੀ ਫਿਰ।
ਤੂੰ ਜਾਣ ਕਰ ਲਿਆ, ਜਿਸ ਤਰ੍ਹਾਂ ਤੇਰੀ ਮਰਜ਼ੀ ਕਰ ਲਿਆ।
ਬਸ ਠੀਕ ਹੈ, ਨੌ ਕਿਲੋ ਕਰ ਲਿਆ ਮੈਂ ਪੂਰਾ।
ਹੂੰ।
ਹੂੰ ਰੋਟੀ ਖਾ ਕੇ ਜਾਵਾਂ ਕਿ ਪਹਿਲੇ ਨਹੀਂ ਆਵਾਂ?
ਖਾ ਲਾ ਪੁੱਤ।
ਨਾ, ਰੋਟੀ ਖਾ ਲਾ।
ਗਰਮ ਗਰਮ
ਗਰਮ ਗਰਮ ਖਾ ਲਾ ਰੋਟੀ, ਫਿਰ ਜਾਈ।
ਹਾਂ ਹਾਂ,
ਕਿ ਤੱਤੀ ਤੱਤੀ?
ਹਾਂ,
ਰੜ ਕੇ ਮਿਲ ਜਾਣੀ ਆ।
ਇਹ ਤਾਂ ਗੱਲ ਤੁਹਾਡੀ ਸੋਲਾਂ ਨੇ।
ਆ ਠੰਡੀ ਹੋ ਜਾਣੀ ਫਿਰ ਦੇ ਇੱਕ ਫੁਲਕਾ।
ਪਰ ਹੁਣ ਤੁਸੀਂ ਗਲਤੀ ਕਰੀ ਇੱਕ ਵੀ ਸਾਗ ਰੱਖਿਆ ਤੁਸੀਂ ਉਹ ਉੱਪਰ ਹੈਂ, ਇਹ ਤਾਂ ਬੰਦਾ ਸੋਚੂਗਾ ਵੀ ਰੋਟੀ ਫੇਰੇ ਖਾ ਲੂੰਗਾ।
ਕੋਈ ਨੀ ਕੋਈ ਨੀ, ਆ ਜੂਗੀ ਕੜਾਹੀ।
ਨਹੀਂ ਨਹੀਂ ਤਾਂ ਆਹੋ ਐ ਕਹਿੰਦੀ, ਮੈਂ ਕਿਹਾ ਵੀ ਭਾਂਡੇ 'ਚ ਪਾ ਲਿਓ ਸਾਗ, ਇੱਥੇ ਬੈਠ ਕੇ ਖਾਈ ਚਲੋ, ਭਾਂਡੇ 'ਚ ਪਾ ਲਿਓ ਕੁਛ ਬੜੇ ਭਾਂਡੇ।
ਹਾਂ ਗੱਲ ਤਾਂ ਤੁਹਾਡੀ ਸੋਲਾਂ ਨੇ।
ਹਾਂ, ਠੀਕ ਆ।
ਚਲੋ ਐਂ ਕਰਦਾ ਮੈਂ, ਤੁਸੀਂ ਪਕਾਓ ਰੋਟੀਆਂ ਹਾਲ, ਮੈਂ ਪਹਿਲਾਂ ਸਮਾਨ ਹੀ ਲਿਆਵਾਂ ਜਾ ਕੇ, ਬਾਅਦ ਚ ਦੇਖਦਾ ਫਿਰ ਕਿਆ ਬਣਦੀ ਹੈ ਕਹਾਣੀ।
ਤੇ ਠੰਡੀ ਹੋ ਜਾਣੀ ਰੋਟੀ, ਜੋ ਗਰਮ ਗਰਮ ਦਾ ਨਜ਼ਾਰਾ ਉਹ ਠੰਡੀ ਦਾ ਥੋੜਾ ਵੀ ਆ।
ਓਹੋ ਇਹ ਵੀ ਚੱਕਰ ਹੈ ਨਾ।
ਆਹ ਚੁੱਲ੍ਹੇ ਦੀ ਰੋਟੀ ਆ, ਹੁਣ ਤਲਾ ਹੋ ਹੋ ਕੇ ਹੋ ਜਾਣੀ ਜਦ।
ਚੱਲ ਫਿਰ ਮੈਂ ਵੀ ਜਾਂਦਾ, ਮੈਂ ਵੀ ਲੈ ਆਉਂਦਾ।
ਹੋਰ ਕੀ।
ਲਓ ਜੀ ਪਹੁੰਚ ਗਏ ਸ਼ਾਪ ਤੇ। ਬਾਬੇ ਲੱਡੂ ਤਾਜ਼ੇ ਹੀ ਹਨ ਤੇਰੇ ਹਨਾ, ਇਹ ਲਿਪ ਲਿਪੇ ਵਾਲੇ ਤਾਂ ਨਹੀਂ ਹੈਗੇ?
ਜ਼ਿਆਦਾ ਲਿਪ ਹੈ।
ਚਲ ਹਾਂ, ਦੋ ਕਿਲੋ ਲੱਡੂ ਦੋ ਡੱਬਿਆਂ 'ਚ ਪਾ ਦੇ ਅਲੱਗ ਅਲੱਗ। ਤੇ ਹੋਰ ਕਿਆ ਕਿਹਾ ਤਾ? ਹਾਂ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਆਪਣਾ ਰਸਗੁੱਲੇ ਔਰ ਜਾਮਣਾ ਕਿਲੋ ਕਿਲੋ ਇਹ ਕਰਦੇ ਬਾਈ,
ਮਿਕਸ ਕਰਨੇ ਕੇ ਅਲੱਗ ਅਲੱਗ?
ਅਲੱਗ ਮਿਕਸ ਕਰਦੇ। ਹਾਂ
ਦੋ ਡੱਬੇ।
ਹਾਂ, ਦੋ ਡੱਬੇ ਕਿਲੋ ਕਿਲੋ ਦੇ। ਵਾਹਿਗੁਰੂ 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 ਵਾਹਿਗੁਰੂ। ਇੱਕ ਮਿਲਕ ਕੇਕ, ਕਲਾਕੰਦ ਤੇ ਆ ਉੱਪਰ ਨਾਰੀਅਲ ਵਾਲੀ ਬਰਫੀ ਹੈ ਨਾ। ਇਹ ਤਿੰਨਾਂ ਦਾ ਇੱਕ ਕਿਲੋ ਕੇ ਕਰਦੇ ਤਿੰਨੇ ਜੋੜ ਕੇ।
ਬਰਫੀ ਵਾਲੇ ਤੇ ਜੁਦੀ ਨਿਸ਼ਾਨੀ ਲਾ ਦੀ, ਲੱਡੂਆਂ ਵਾਲੇ ਤੇ ਜੁਦੀ ਲਾ ਦੀ, ਦੂਆਂ ਤੇ ਜੁਦੀ ਲਾ ਦੀ ਵੀਰ ਬਣ ਕੇ ਨਾ। ਹਾਂ, ਉਹ ਕਿਆ ਬਾਤ ਆ ਤੇਰਾ, ਇਹ ਠੀਕ ਹੈ ਗੱਲ ਤੇਰੀ, ਵਧੀਆ ਕੰਮ ਕਰਿਆ ਪਤਾ ਹੈ।
ਹੈ। ਇਹ ਸਪੈਸ਼ਲ ਬਾਈ ਤਾਂ ਹੀ ਬਣਾਇਆ ਮੈਂ।
ਹਾਂ, ਉਲਝ ਜਾਂਦਾ ਪਤਾ ਕਿ ਇੱਕੋ ਡੱਬਾ ਹੁੰਦਾ, ਬੰਦਾ ਗਾਂਹ ਖੋਲ ਖੋਲ ਕੇ ਤੇ ਦੇਖਣੇ ਤੇਰੇ ਆ, ਫਿਰ ਔਖਾ ਹੋ ਜਾਂਦਾ।
ਹਾਂ।
ਚਲੋ ਜੀ ਬਿੱਲੂ ਨੂੰ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂ, ਤੇ ਬਿੱਲੂ ਦੇ ਕੋਲ ਤੇ ਹੁਣ ਸਮਾਨ ਲੈ ਕੇ ਜਾਣਾ ਜੀ, ਤੁਹਾਨੂੰ ਪਤਾ ਭੇਲੀ ਦਾ, ਤੇ ਉਧਰ ਦੇ ਮਠਿਆਈ ਵਾਲਾ ਸਮਾਨ ਆਪਾਂ ਲੈ ਲਿਆ। ਤੇ ਆਪਣਾ ਬਾਈ ਇੱਕ ਤਾਂ ਸਵਾ ਕਿੱਲੋ ਪਾ ਦੇ ਪਤਾਸੇ, ਠੀਕ ਹੈ, ਤੇ ਸਵਾ ਕਿੱਲੋ ਕਰਦੀ ਚੌਲ।
ਠੀਕ ਹੈ ਜੀ।
ਨਹੀਂ, ਸਵਾ ਕਾਹਨੂੰ ਕਰਨੇ ਆ ਇਹ?
ਚੌਲ ਕਿਹੜੇ ਪਾਉਣੇ ਜੀ, ਚਿੱਟੇ ਹੋ?
ਨਹੀਂ ਨਹੀਂ, ਸਵਾ ਕਿੱਲੋ ਪਤਾਸੇ ਕਰਦੇ, ਦੋ ਕਿੱਲੋ ਕਰਦੀ ਗੁੜ,
ਓਕੇ।
ਤੇ ਕਿਆ ਕਹਿੰਦੇ ਹੁੰਦੇ ਅੱਗੇ, ਕਿੱਲੋ ਚੌਲ ਦੇ ਦੇ, ਬਣ ਜਾਣੀ ਆ ਗੱਲ ਇਹਦੀ ਗੱਲ। ਇਹ ਸਵਾ ਨੌ ਕਿੱਲੋ ਹੋ ਜੂ ਪੂਰਾ। ਪਲਾਨ ਤਾਂ ਮੈਂ ਵੀ ਤਿਆਰ ਕਰ ਲਿਆ।
ਗੁੜ ਕਿੰਨਾ ਕਰਨਾ? ਦੋ ਕਿਲੋ।
ਦੋ ਕਿੱਲੋ ਗੁੜ ਕਰ ਦੇ, ਸਵਾ ਕਿੱਲੋ ਪਤਾਸੇ ਕਰ ਦੇ ਤੇ ਕਿੱਲੋ ਚੌਲ ਕਰ ਦੀ, ਠੀਕ ਹੈ ਨਾ?
ਆਜ ਪ੍ਰੋਗਰਾਮ ਸ਼ੁਰੂ ਕਰਤਾ ਮੇਰਾ ਇਹ।
ਇਹ ਪ੍ਰੋਗਰਾਮ ਹੁਣ ਭੇਲੀ ਦੇ ਕੇ ਆਪਾਂ ਨੇ ਬਸ ਹੁਣ ਕੱਲ੍ਹ ਕੋਲ ਤੇ ਕੋਈ ਡੀਜੇ ਵਾਲਾ ਸੱਦ ਲਿਆ, ਕਦੇ ਕੋਈ ਸੱਦ ਲਿਆ, ਵਿੱਚੇ ਨਾਲੇ ਕੱਪੜੇ ਕੁੱਪੜਿਆਂ ਦੀ ਖਰੀਦਦਾਰੀ, ਤੈਨੂੰ ਪਤਾ ਸਾਰਾ ਕੁਝ ਹੈਂ।
ਨਾਲੇ ਉਹ ਵੀ ਵਿਹਲੇ ਹੋ ਗਏ ਹੁਣ, ਨਾਲੇ ਵਿਹਲੇ ਹੋ ਗਏ ਜੀਰੀ ਵੀ ਨਹੀਂ ਦੇਣੀ।
ਉਧਰ ਕਾਹਨੂੰ ਯਾਰ, ਆ ਮਸ਼ੀਨ ਨੇ ਹਲ ਵੜਨਾ ਜਾ ਕੇ, ਹੋਰ ਕਿਆ।
ਹਾਂ ਹਾਂ, ਕਹਿੰਦਾ ਸੀ ਵਿੱਚੇ ਪੰਗਾ ਚੱਲੇ ਲਿਆ।
ਉਹ ਕਿ ਪੰਗਾ ਤਾਂ ਨਹੀਂ ਲੱਤਾ, ਚਲੋ ਜਿਹੜਾ ਕੰਮ ਹੋਣਾ ਉਦੋਂ ਹੀ ਹੋਣਾ ਮੇਰੇ ਵੇ। ਹਰੇਕ ਟਾਈਮ ਨਾਲੇ ਚੰਗੀ ਲੱਗਦੀ ਚੀਜ਼।
ਮੈਂ ਕਹਿੰਦੇ ਵਿਹਲੇ ਹੋ ਗਏ ਹੋਣੇ ਆ।
ਨਹੀਂ, ਇਸ ਵਾਰ ਤਾਂ ਧਾਨਾਂ ਦਾ ਤਾਂ ਬੁਰਾ ਹਾਲ ਹੈ, ਤਾਂ ਤੈਨੂੰ ਪਤਾ ਤਾਂ ਹੈ ਮੇਰੇ ਉਹਦੇ ਤਿੰਨ ਕਿੱਲਿਆਂ ਚੋਂ ਦਸ ਕੁਇੰਟਲ ਨਿਕਲੇ ਤੇ ਇੱਕ ਦੇ ਵਿੱਚ ਤੇ ਇੱਥੇ ਨਿਕਲਣ ਦੀ ਆਸ ਆ, ਉਹਦੇ ਵਿੱਚ ਟੋਬੇ ਦਾ ਪਾਣੀ ਵੜ ਜਾਂਦਾ ਜਾ ਕੇ।
ਅੱਛਾ
ਉਹ ਹੁਣ ਆਹ ਚ ਆਹ ਚੈਨ ਵਾਲੀ ਲੱਗਣੀ ਹੈ ਵੜਨੀ, ਜਿਹੜੀ ਹੁਣ ਚੱਲਦੀ ਤੇਰੇ ਪਿੰਡ ਕੱਲ੍ਹ ਪਰਸੋਂ ਦੀ।
ਹਾਂ, ਕੱਲ੍ਹ ਸਾਡੇ ਪਿੰਡ ਵੀ ਆਈ ਵੀ ਸੀ।
ਹਾਂ ਹਾਂ, ਉਹ ਨਹੀਂ ਜਾਣਾ ਅੱਜ।
ਚੱਲ ਇਹ ਵੀ ਸਹੂਲਤ ਹੋ ਗਈ ਇਹਨਾਂ ਸੁੱਖ।
ਚਲੋ ਇਹ ਵੀ ਹੈਗੀ ਆ ਗੱਲ, ਨਹੀਂ ਮੈਂ ਜਾਣਾ ਤਾਂ ਟਰੈਕਟਰ ਇੱਧਰ ਨੂੰ ਹੱਟ ਭੱਜ ਕਰਕੇ।
ਹੂੰ, ਉਹ ਨੇੜੇ ਆਈ ਵੀ ਆ।
ਚੱਲ ਹੁਣ ਆਕਣਾ ਵੀ ਨੇੜੇ ਆਈ ਵੀ ਹੈ, ਚੱਲ ਅਗਲਾ ਵੀਹ ਪੰਜਾਹ ਫਾਲਤੂ ਦੇ ਦਾਂਗੇ ਭਾਈ, ਹੋਰ ਕਿਆ ਹੋ ਸਕਦਾ ਹਨਾ, ਠੀਕ ਹੈ ਨਾ?
ਹਾਂ ਹਾਂ, ਨਾ ਵਧੀਆ ਹੈ, ਕੰਮ ਹੀ ਨਿਬੜ ਜਾਣਾ।
ਕੰਮ ਨਿਬੜ ਜਾਣਾ, ਇਹ ਗੱਲ ਤੇਰੀ ਸੋਲਾਂ ਆਨੇ ਆ। ਚਲੋ ਠੀਕ ਹੈ ਜੀ। ਲਓ ਜੀ, ਤਿਆਰੀ ਹੋਣ ਲੱਗ ਗਈ ਜੀ
ਭੇਲੀ ਭੇਜ ਦਈਏ ਕੁੜੀ ਦੇ ਨਾਨਕਿਆਂ ਨੂੰ।
ਭੇਲੀ ਦੀ। ਹਾਂ, ਹੂੰ, ਵਾਹਿਗੁਰੂ ਸਤਿਨਾਮ ਵਾਹਿਗੁਰੂ।
ਦੇਖੋ ਹੁਣ ਥੋੜਾ ਸਮਾਨ ਵੀ ਦੇਖ ਲਵਾਂ।
ਕਿਉਂਕਿ ਆ ਪਹਿਲਾਂ ਦੇਖ, ਇਹ ਦੋ ਕਿੱਲੋ ਦਾ ਤੇਰਾ ਇਹ ਹੋ ਗਿਆ, ਦੋ ਕਿੱਲੋ, ਕਿੱਲੋ ਚੌਲ ਹੋ ਗਏ, ਕਿੰਨੇ ਬਣ ਗਏ?
ਗੁੜ। ਹਾਂ ਠੀਕ ਹੈ। ਹਾਂ, ਕਿੱਲੋ, ਤਿੰਨ ਕਿੱਲੋ।
ਦੋ ਤਿੰਨ ਕਿੱਲੋ, ਸਵਾ ਕਿੱਲੋ ਆ ਹੋ ਗਏ, ਸਵਾ ਚਾਰ ਕਿੱਲੋ ਹੋ ਗਏ, ਪੰਜ ਤੇਰੇ ਆ ਹੋ ਗਏ।
ਚਾਰ। ਹੂੰ। ਆਹ ਲੱਡੂ ਆ ਹੈ।
ਇਹ ਲੱਡੂ ਹੋ ਗਿਆ, ਜਾਮਣ ਉਹੀ ਆ ਜਿਹੜਾ ਤੁਸੀਂ ਕਿਹਾ ਹੋਈ ਲੈ ਕੇ ਆਇਆ।
ਆਹ ਜਾਮਣ। ਆਹ ਵੀ ਜਾਮਣ ਹੈ ਨਾ।
ਹਾਂ,
ਠੀਕ ਆ।
ਆ ਲੱਡੂ,
ਹਾਂ, ਦੋ ਕਿਲੋ ਲੱਡੂ ਤੇ ਦੋ ਕਿਲੋ ਜਾਮਣਾ ਦੀਆਂ
ਆ ਗੁਲਾਕੰਦ। ਅੱਛਾ
ਗੁਲਾਕੰਦ ਜਿਹੜੀ, ਹਾਂ ਇੱਕ ਗੁਲਾਕੰਦ ਹੀ ਉਹ।
ਇਹ ਗੁਲਾਕੰਦ ਇੱਕ ਲੱਡੂਆਂ ਦਾ ਡੱਬਾ, ਤਿੰਨ ਇੱਕ ਪਾਸੇ ਕਰਦੇ, ਦੋ ਇੱਕ ਪਾਸੇ ਕਰਦੇ।
ਠੀਕ, ਗੁਲਾਕੰਦ ਤੇ ਲੱਡੂ।
ਔਰ ਗੁਲਾਬ ਜਾਮਣ ਇੱਕ ਪਾਸੇ ਕਰਦੇ, ਤਿੰਨ ਡੱਬੇ, ਇੱਕ ਲੱਡੂਆਂ ਦਾ ਇੱਕ ਗੁਲ ਹਾਂ ਇੱਕ ਇੱਕ ਲੱਡੂਆਂ ਦਾ, ਗੁਲਾਬ ਜਾਮਣਾਂ ਦਾ ਅਲੱਗ ਕਰਦੇ, ਬੜੀ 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 ਦਾ ਆ,
ਅੱਛਾ, ਗੁਲਾਬ ਜਾਮੁਨ ਆ ਲਓ।
ਹਾਂ, ਐਂ ਕਰ ਲਾ, ਬਾ ਠੀਕ ਹੈ, ਠੀਕ ਹੈ, ਠੀਕ ਹੈ।
ਬੜੀ ਦਾ ਹੀ ਦੇ ਦੇ।
ਠੀਕ ਹੈ ਜੀ।
ਆ ਉਧਰ ਚੱਲ ਬਸ, ਫਿਰ ਕੱਢਣੇ ਕਾਹਨੂੰ ਅਸੀਂ ਇੱਥੇ?
ਚਲਾ ਬਣ ਗਈ ਗੱਲ ਵੇ।
ਹਾਂ ਹਾਂ ਹਾਂ, ਕੋਈ ਨਹੀਂ,
ਹੂੰ
ਇੱਕ ਝੋਲਾ ਉਧਰ ਲੈ ਆਏ ਆਪਣੀ ਉਧਰ ਮੰਮੀ ਨੂੰ।
ਜਿਵੇਂ ਮਰਜ਼ੀ ਕਰੋ। ਠੀਕ।
ਹੂੰ ਤੇ ਆ ਵੀ ਸਮਾਨ ਜਿਹੜਾ ਇਹ ਇੱਕ ਇੱਕ ਕਿਸੇ ਹੋਰ ਬੈਗ 'ਚ ਪਾਉਂ, ਕੁਛ ਵੀ ਕੱਚ ਕੇ ਲਿਫਾਫੇ 'ਚ ਚਲੇ ਜਾਣਾ।
ਹਾਂ, ਫਿਰ ਤੁਸੀਂ ਗੱਡੀ 'ਤੇ ਜਾਣਾ, ਕਾਹਦੇ ਜਾਣਾ?
ਗੱਡੀ ਵਿੱਚ ਜਾਉਂਗੇ, ਗੱਡੀ 'ਚ ਲੰਘ ਜਾਣਾ, ਨਾਲੇ ਉਧਰ ਮੱਥਾ ਟੇਕ ਕੇ ਆਉਂਗਾ ਦਾਊ ਸਾਹਿਬ, ਉਹ ਵੀ ਰਹਿ ਗਿਆ ਤੇ ਮੇਰਾ ਜਾਣਾ।
ਹਾਂ, ਫਿਰ ਵਿੱਚ ਰੱਖ ਲੈਣਾ, ਚਲੋ ਕੋਈ ਨੀ। ਠੀਕ ਹੈ।
ਚੱਕ ਲਾ।
ਅਸੀਂ ਡੇਲੀ ਲਿਪ ਕੇ ਤੁਹਾਨੂੰ ਤੋਰੀਏ।
ਹੂੰ
ਗਿਰ ਗਈ ਥੱਲੇ ਚੁੰਨੀ। ਲੋ ਜੀ, ਵੱਡੀ ਹੋ ਗਈ।
ਭਾਬੀ ਵੀ ਤਿਆਰ ਲੱਗੀ ਵੀ ਕਰਨ, ਇੱਕ ਹੋਰ ਹੈ ਇੱਧਰ ਤਿਆਰ ਆਪਣਾ ਹੈ।
ਇਹ ਡੇਲੀ ਲਿਪਣੀ ਅਸੀਂ ਤੁਹਾਨੂੰ ਤੋਰ ਕੇ।
ਸਤਿ ਸ੍ਰੀ ਅਕਾਲ ਜੀ ਬੀਬੀ ਅਮਨ, ਸਤਿ ਸ੍ਰੀ ਅਕਾਲ ਜੀ।
ਅੱਛਾ,
ਸਾਡੇ
ਹੋਈ ਹੋਈ ਆ ਪਹਿਲਾਂ ਸਤਿ ਸ੍ਰੀ ਅਕਾਲ ਜਾਂ ਰੋਟੀ ਪਕਾਉਂਦੇ ਤੇ ਉਹੀ ਵੀਡੀਓ ਹੈ ਇਹ।
ਅੱਛਾ ਚੱਲ ਚੱਲ ਕੋਈ ਨਾ, ਫਿਰ ਕੀ
ਹਾਂ
ਹਾਂ, ਦੁਬਾਰਾ ਹੁਣ ਤਿਆਰ ਹੋ ਕੇ ਟੌਰ ਕੱਢ ਕੇ ਵਾਲੀ ਹੈ ਕਹਿੰਦਾ।
ਆਪਾਂ ਨੂੰ ਕਿਹੜਾ ਹੁਣ ਟੌਰ ਕੱਢ ਕੇ ਆਈ ਆ ਨਾ, ਤਾਂ ਕਰਕੇ ਤਿਆਰ ਹੋ।
ਹਾਂ
ਦੇਖਤਾ, ਮੈਂ ਤਾਂ ਦੇਖੀ ਨਹੀਂ। ਇਹ ਹੁੰਦੀ ਆ ਜਿਹਨੇ ਟੋਰ ਕੱਢਣੀ ਹੁੰਦੀ ਆ।
ਹਾਂ, ਗੱਲ ਤਾਂ ਠੀਕ ਹੈ।
ਚੱਲ ਕੋਈ ਨਾ, ਚਲੋ ਹੁਣ ਫਿਰ ਥੋੜਾ ਅਸੀਂ ਆਪਣੇ ਕੱਪੜੇ ਜਿਹੜੇ ਜੁੱਤੀ ਜਲਦੀ ਪਾ ਲਓ।
ਬਸ ਬਸ ਮੈਂ ਵੀ ਕੱਪੜੇ ਜੀ ਦੇਖੋ ਤੁਹਾਨੂੰ ਮੈਂ ਦਿਖਾਉਣਾ, ਇੱਧਰ ਮਾਮੀ ਨੇ ਵੀ ਟੌਰ ਕੱਢੀ ਵੀ ਆ। ਹਾਂ, ਇੱਧਰ ਇੱਧਰ ਹਾਂ ਆਏ ਵਾਲਾ, ਹਾਂ ਇੱਦਾਂ ਹੋ ਟੌਰ ਮੈਂ ਵੀ ਦਿਖਾਉਣਾ। ਇਹੋ ਜਿਹੀ ਗੱਲ ਨਹੀਂ, ਲੈ ਮੈਂ ਵੀ ਪੱਗ ਪੁੱਗ ਸਜਾ ਲਈ।
ਹਾਂ, ਮੇਰੀ ਤਾਂ ਗੱਲ ਸੁਣੋ,
ਮੇਰੇ ਮੇਰੇ ਸੈਂਟਰ ਹੀ ਦੱਸਿਆ ਕਿਤੇ, ਸੈਂਟ ਦੇ ਦਿਆ ਕਰੋ ਮੈਨੂੰ ਜਾਣ ਲੱਗੇ।
ਸੈੱਟ ਦੇ ਦਿੰਦੀ ਆ, ਪਹਿਲਾਂ ਦੂਏ ਦੀ ਗੱਲ ਵੀ ਸੁਣ ਲਿਆ ਕਰੋ, ਆਪਣੀ ਨਾ ਸੁਣੋ।
ਬੋਲੋ ਬੋਲੋ। ਆਹ ਹੱਥ ਨਾ ਮੇਰੇ ਲਾ ਦੀ, ਇਹ ਇਹ ਚਿੱਟਿਆਂ ਪਰ ਜਿਹਦੇ ਚਮਕ ਜਾਣੇ ਆ ਹਲਦੀ ਵਾਲੇ
ਅਬ ਮਾਮੀ ਵਿਚਾਰੇ ਸੂਟ ਨਾਲ ਦੀ ਚੁੰਨੀ ਘਰਾਂ ਭੁੱਲਿਆ
ਹਾਂ ਤਾਂ ਚੱਲ ਮੈਂ
ਤਾਂ। ਨਾ ਨਾ ਮੈਚ ਹੈ ਇਹ ਨਾ
ਹੈ,
ਚ ਇੰਨਾ
ਹੋ ਹੀ ਨਹੀਂ ਸਕਦਾ।
ਫੇਰ ਆ ਥੋੜੀ ਜਿਹੀ ਮੈਚਿੰਗ ਕਰਦੀ ਆ ਉਹ।
ਹਾਂ ਕਰ ਗਈ ਨਾਲ,
ਕੌਣ ਕਹਿੰਦਾ ਹੈ ਹੀ ਇਹਦੇ ਨਾਲ ਦੀ ਉਹ ਇਹ?
ਹੂੰ,
ਮਾੜਾ ਜਿਹਾ ਹੀ ਫਰਕ ਆ, ਉੱਨੀ ਵੀਹ ਦਾ ਬਸ, ਬਾਕੀ ਮੈਚ ਕਰ ਗਈ।
ਚੱਲ ਕੋਈ
ਐਡੀ ਕੋਈ ਗੱਲ ਨਹੀਂ ਹੈਗੀ ਤਾਂ, ਜੇ ਨਹੀਂ ਵੀ ਪਤਾ ਲੱਗਣਾ ਤਾਂ ਤਾਂ ਵੀ ਲੋਕਾਂ ਨੂੰ ਦੱਸਤਾ ਮੈਂ।
ਮਾਮੀ ਇੰਨੇ ਨਖਰੇ ਵੀ ਨਹੀਂ ਮਾਰਦੀ।
ਨਹੀਂ, ਇਹ ਦੱਸਣਾ ਜ਼ਰੂਰੀ ਥਾ, ਮੈਨੂੰ ਪਤਾ ਹੈ ਕਹਿਣਾ ਬੀਬੀਆਂ ਭੈਣ
ਹਾਂ, ਫਿਰ ਕਮੈਂਟ ਆ ਜਾਣ।
ਬੀਬੀਆਂ ਨੇ ਫੜ ਲੈਣਾ ਤਾਂ ਜਦੇ।
ਤੁਹਾਡੇ ਵਰਗਿਆਂ ਤਾਂ ਨਹੀਂ ਪਤਾ ਹੈਗਾ, ਬੀਬੀਆਂ ਭੈਣਾਂ ਦਾ ਪਤਾ।
ਮਾਮੀ ਦੀ ਚੁੰਨੀ ਮੈਚ।
ਗੱਲ ਤਾਂ ਠੀਕ ਹੈ।
ਹਾਂ, ਇਹ ਗੱਲ ਹੋ ਜਾਂਦੀ ਹੈ।
ਹਾਂ, ਇਹ ਗੱਲ ਤੇਰੀ ਸੋਲਾਂ ਆਨੇ ਆ।
ਹਾਂ, ਪਤਾ ਕਿਆ ਗੱਲ ਹੈ, ਮੈਂ ਕਾਹਦੇ ਦੱਸਿਆ ਸੁਣੋ, ਅਸੀਂ ਮੈਂ ਕਰਕੇ ਮੈਂ ਇਹ ਗੱਲ ਤਾਂ ਕਰੀ ਹੈ, ਸਾਡੇ ਪਰ ਗੱਲ ਆ ਜਾਣੀ ਹੈ ਵੀ ਜੇ ਮਾਮੀ ਘਰੇ ਭੁੱਲੇ ਦੀ ਵਿਚਾਰੀ ਨੂੰ ਲੱਭ ਕੇ ਦੇ ਦਿੰਦੀ ਆ, ਹੋਰ ਕੋਈ ਚੁੰਨੀ ਥੋੜੀ ਜਿਹੀ ਮੈਚ ਆ ਕਰਦੀ ਸੀ, ਹੋਰ ਕੋਈ ਚੁੰਨੀ ਹੁੰਦੀ ਮਿਲਦੀ।
ਤੇ ਹੁਣ ਆਪਾਂ ਰੈਡੀ ਆ। ਹੂੰ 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 ਮਸਲਾ ਤਾਂ ਕਰਦੇ
ਹਾਂ,
ਨਾਲੇ ਇੰਨੇ ਮੈਂ ਤਾਂ ਆਪ ਹੈਰਾਨ ਆ ਵੀ ਬੰਦਾ ਸੂਟ ਸਾਟ ਸਵਾਈ ਜਾਂਦਾ ਹੈ, ਜੇ ਕੋਈ ਚੁੰਨੀ ਚਾਨੀ ਲੱਭੋ ਉਹ ਮੈਚ ਹੀ ਨਹੀਂ ਕਰਦੀ।
ਹੂੰ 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 ਸੰਦੀਪ ਕੌਰ
ਪੈ ਜਾਂਦਾ, ਪੈ ਜਾਂਦਾ ਪੰਗਾ, ਪੈ ਜਾਂਦਾ ਪੰਗਾ,
ਹਾਂ
ਕਿਆ ਕਰਦਾ ਪੁੱਤ? ਆ ਜਾਓ ਬਾਹਰ ਨੂੰ, ਚੱਲੇ ਅਸੀਂ ਭੇਲੀ ਲੈ ਕੇ ਫਿਰ ਹੁਣ।
ਪੈ ਜਾਂਦਾ।
ਚਲੋ
ਮਾੜਾ ਮੋਟਾ ਵਿਦਾ ਸ਼ਿਦਾ ਵੀ ਕਰੋ ਸਾਨੂੰ। ਵਾਹਿਗੁਰੂ ਭਲਾ ਕਰੇ। ਰੈਡੀ ਇਹ ਤਾਂ ਸਾਰਾ ਇਹ ਤਾਂ ਸਾਰਾ ਕੁਝ ਰੈਡੀ ਹੋਇਆ।
ਲਓ ਮੰਮੀ, ਚੱਕੋ ਜੋ ਸਮਾਨ। ਹਾਂ,
ਹੂੰ
ਹਲੋ ਮੰਮੀ,
ਇੱਕ ਮਿੰਟ, ਜੁੱਤੀ ਪਾ ਲਵਾਂ। ਇਹ ਪਰ ਜੁੱਤੀ ਕਿੱਥੇ ਖੋਲੀ ਤਾਂ ਪੰਜਾਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਉੱਥੇ ਹੋਣੀ
ਢਿੱਲੀ ਮਿੱਸੀ ਹੈ।
ਨਾ ਮੈਂ ਸਿਰ ਧੋਤਾ, ਉਹ
ਉਹ ਪਈ।
ਅੱਛਾ ਅੱਛਾ, ਤਾਂ ਕਰਕੇ ਮੈਂ ਮੂੰਹ ਹੋਰ ਤਰ੍ਹਾਂ ਦਾ ਹੋਇਆ ਵਾ।
ਹਰਗੁਣ ਨਾਲ ਕੋਲ ਨਹੀਂ ਜਾਣਾ ਇੰਨੇ। ਨਹੀਂ, ਹਰਗੁਣ ਨਾਲ ਕੋਲ ਨਹੀਂ ਜਾਣਾ ਨਾ, ਮੈਂ ਸਿਰ ਨਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਕੀ ਹੋ ਗਿਆ?
ਮੰਮੀ ਨੂੰ ਵੀ ਚੜਦਾ।
ਇਹ ਮੇਰੇ ਪਰ ਨਾ ਸਿਰ, ਮੇਰੇ ਪਰ ਨਾ ਸਿਰ,
ਕਿਆ ਹੋਇਆ?
ਨਾਲੇ ਕਹਿੰਦਾ ਮੈਂ ਲਾਉਣਾ ਸੀ।
ਕਿਆ ਸੈਂਟ? ਅੱਛਾ, ਸੈਂਟ ਤਾਂ ਲਾ ਦੇ ਮਾਮੀ ਦੇ ਨਾਲ ਹੀ, ਮਾਮੇ ਨੂੰ ਕੁਝ ਹੋਰ ਹੋ ਜਾਂਦਾ ਬਾਈ।
ਮੇਰੇ ਨਾਲ ਆਈ ਬਾਈ। ਕਿ ਚੜਦੀ ਮੈਨੂੰ
ਕਈਆਂ ਨੂੰ ਨਹੀਂ ਸੂਟ ਕਰਦਾ ਲੱਗ।
ਬੰਦਾ ਦੂਜੇ ਨਾਲ ਆਇਆ ਹੋਵੇ, ਉਹਦੀ ਹੋ ਜਾਂਦੀ।
ਚਲੋ ਠੀਕ ਆ, ਆ ਜਾਓ।
ਚਲੋ ਅੱਜ
ਉਹ ਦੂਜੇ ਲਿਫਾਫੇ
ਲਿਫਾਫੇ ਵੀ ਚੱਕ ਲਿਆ ਸੰਦੀਪ, ਚੱਕੀ ਪੁੱਤ, ਤੂੰ ਵੀ ਚੱਕ ਲਿਆ, ਤੂੰ ਵੀ ਚੱਕ ਲਿਆ ਫਿਰ ਚਾਹੇ। ਵਾਹਿਗੁਰੂ, ਉਹ ਮੇਰਾ ਬਟੂ ਬਟੂਆ ਵੀ ਦੇਖ ਲਈ, ਇੰਨਾ ਚੱਕਰਾਂ ਚ ਉਲਝ ਗਿਆ ਮੈਂ। ਲੱਭੀ ਬਟੂਆ ਵੀ ਕਿੱਥੇ ਆ?
ਉਹ ਅੱਜ ਕੱਲ ਗੂਗਲ ਪੇ ਦਾ ਜ਼ਮਾਨਾ ਹੈ ਨਾ, ਇਸ ਕਰਕੇ ਬਟੂਆ ਭੂਲ ਜਾਤੇ ਹੈ।
ਉਹ ਉਹ ਤਾਂ ਗੱਲ ਹੈਗੀ ਆ, ਭੂਲ ਜਾਂਦੇ हैं, ਗੱਲ ਤਾਂ ਵੀ ਸੋਲਾਂ ਨੇ ਵੈਸੇ, ਪਰ ਕਹੀਂ ਵੀ ਟਾਈਮ ਧੋਖਾ ਦੇ ਸਕਦਾ ਇਹ। ਪਰ ਉਹ ਚ ਏਟੀਐਮ, ਉਹਦੇ ਵਿੱਚ ਏਟੀਐਮ ਹੋਊਗਾ, ਫਿਰ ਏਟੀਐਮ ਤਾਂ ਵਰਕ ਕਰ ਲਾਂਗੇ।
ਇਹ ਹੋ ਜਾਂਦਾ ਹੈ। ਵਿੱਕੀ ਸਿੰਘ
ਆਪਣੀ ਗੱਡੀ ਗੱਡੀ ਨਹੀਂ ਧੋਤੀ ਅਸੀਂ ਅੱਜ, ਵਿਚਾਰੀ ਇੱਕਣੀ। ਚਲੋ ਕੋਈ ਗੱਲ ਨਹੀਂ,
ਕੋਈ ਨੀ, ਛੇਤੀ ਛੇਤੀ ਦਾ ਕੰਮ ਆ
ਛੇਤੀ ਛੇਤੀ ਹੋ ਗਿਆ ਕੰਮ, ਕਹਿੰਦੀ ਕਾਲੀ ਕਾਲੀ ਵਾਲਾ ਹੈ।
ਦੀਦੀ ਦਾ ਸੂਟ
ਲੈ।
ਵੱਟ ਕੱਢੇ ਵੇ ਆ।
ਬੜਾ ਹੀ ਸੋਹਣਾ
ਸੱਚੀ
ਕਿਹਨੇ?
ਦੀਦੀ ਨੇ।
ਅੱਛਾ ਲੈ, ਹਾਂ ਹਾਂ ਸੱਚ, ਠੀਕ ਹੈ
ਟੌਰ ਅੱਜ ਪੂਰੀ ਜੀ ਪੂਰੀ।
ਤਾਂ
ਬਾਈ। ਮੈਂ ਨਹੀਂ ਕਹਿ ਸਕਦਾ ਇਸ ਗੱਲ ਨੂੰ, ਜੇ ਮੈਂ ਕਹੂੰਗਾ ਗੱਲ ਹੋਰ ਪਾਸੇ ਨੂੰ ਚਲੇ ਜਾਣੀ ਜਦੇ।
ਹਾਂ, ਅਸੀਂ ਹੋਰ ਪਾਸੇ ਨੂੰ ਜਾਣਾ ਹੀ ਦੇਣੀ,
ਅਸੀਂ ਜਾਣਦਾ ਨਹੀਂ ਸੀ, ਘੇਰ ਲਿਆਉਣੀ ਉੱਧਰ ਤੇ।
ਹਾਂ, ਮੈਂ ਸਾਡਾ ਨਹੀਂ ਲਾਜੀ ਆ।
ਅਸੀਂ ਉੱਧਰ ਤੇ ਐਂ ਘੇਰ ਲੈਣੀ ਜਦੇ।
ਉਹ ਮੇਰਾ ਬਟੂਆ ਨਹੀਂ ਫੜ ਲਈ ਸੁਖਵੀਰ ਉੱਪਰ ਹੁਣ।
ਆ ਬਟੂਆ ਲਿਆ ਸੁਖਵੀਰ,
ਸੁਖਵੀਰ ਨੂੰ ਬਟੂਆ ਨਹੀਂ ਫੜ ਲਿਆ ਤਾਂ। ਅੱਛਾ ਭਾਬੀ, ਤਾਂ ਤਾਂ ਕੰਮ ਰੈਡੀ ਕਰ ਲਿਆ ਇੱਧਰ ਹੈ।
ਲੱਭਦਾ ਨੀ ਤੇਰਾ ਬਟੂਆ। ਮੈਂ ਕੰਮ ਰੈਡੀ ਕਰ ਲਿਆ।
ਚਲੋ ਠੀਕ ਹੈ।
ਬਟੂਆ ਲੱਭਦਾ ਨਹੀਂ ਉੱਧਰ, ਕਹਿੰਦੇ ਕਿੱਥੇ ਆ?
ਇੱਕ ਗੱਲ ਕਰੀ ਇੱਥੇ ਮੈਂ ਭਈਆ ਨੂੰ ਕਹਿ ਕੇ ਸੋਹ ਨਹੀਂ ਮਰਵਾਇਆ ਲੜਕਾ ਹਨਾ।
ਹਾਂ, ਚਲ ਹੁਣ ਕੋਈ ਗੱਲ ਨੀ।
ਚਲ ਕੋਈ ਨਹੀਂ ਮੈਂ ਮਸ਼ੀਨ ਉਧਰ ਤੇ ਮਸ਼ੀਨ ਵੀ ਆਉਣ ਲੱਗੀ।
ਹਾਂ, ਕੋਈ ਨਾ, ਇੱਕ ਤਾਂ ਭਾਂਡਾ
ਹਾਂ,
ਲੱਭਿਆ ਨਹੀਂ।
ਮਿਲਦਾ ਨਹੀਂ ਕਹਿੰਦੇ।
ਨਹੀਂ, ਯਾਦ ਕਰੋ ਤੁਸੀਂ ਕਿੱਥੇ ਰੱਖਿਆ ਤਾਂ।
ਯਾਦ ਕਰ।
ਕੱਪੜਿਆਂ 'ਚ ਤਾਂ ਹੈ ਨਹੀਂ ਤਾਂ ਜਿਹੜੇ ਰਾਤ ਕੱਪੜੇ ਖੋਲ੍ਹਣਾ ਸਵੇਰ ਰਾਤ ਵਾਲੇ, ਉਹ ਤਾਂ ਧੋਤੇ ਹੀ ਨਹੀਂ ਕੱਪੜੇ, ਉਹ ਧੋਤੇ ਹੀ ਨਹੀਂ।
ਮੈਂ ਬਾ ਤੁਸੀਂ ਧੋਤਾ ਹੋਣਾ ਪੱਕਾ ਕਿਤੇ ਇਹਨਾਂ ਦੇ ਭਾਬੀ ਧੋ ਹੋ ਗਿਆ, ਇਹਨੇ ਧੋਤਾ ਕਿਤੇ ਆਰ ਲੁਕੋਤਾ ਉਸੇ ਬਾਅਦ ਵਿੱਚ ਇਹਨਾਂ ਨੇ।
ਲੋ ਉਹ ਵਾਹ ਬੱਲੇ, ਅੱਜ ਮੈਂ ਅੱਜ ਤਾਂ ਮੈਂ ਤੁਹਾਡੇ ਕੱਪੜੇ ਹੀ ਨਹੀਂ ਧੋਤੇ,
ਮੈਂ ਤੁਹਾਨੂੰ ਦੱਸਤਾ, ਹੋ ਗਿਆ ਕੰਮ ਉਹਦਾ।
ਲੈ
ਅੱਜ ਨਹੀਂ, ਮੈਂ ਕੱਲ ਕਿਹੜੇ ਕਿਤੇ ਨੂੰ ਪਾ ਕੇ ਗਿਆ ਤਾ।
ਕੱਲ ਦੀਦੀ ਨੇ ਧੋਤੇ ਦਾ।
ਨਾ ਕੱਲ ਹੈ ਉਹ ਤੋਂ ਪੁੱਛ ਲੈ ਹੁਣ ਕੋਲੇ ਤਾਂ।
ਚੱਲ ਹੁਣ ਤੇਰੇ ਪਰ ਵੀ ਵਾਰੀ ਆ ਗਈ, ਮੈਂ ਤੈਂ ਲੁਕੋਤਾ ਫਿਰ ਰਿਪੋਰਟ ਨੂੰ ਧੋ ਕੇ ਉਹ।
ਮੈਂ ਨਹੀਂ ਪੈਰ ਵਾਲੀ ਮੈਂ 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 ਲਕੋਤਾ ਗੱਲੇ ਲਵੇੜਤੀ, ਮੈਂ ਲਕੋਤਾ, ਠੀਕ ਨਹੀਂ ਗੱਲ।
ਚੱਲ ਗੱਲ ਨਿਬੜ ਗਈ। ਆ ਗਿਆ ਆ ਗਿਆ ਹੁਣ ਉਹ ਕਿੱਥੇ ਤੇ ਆ ਗਿਆ ਕਿ ਉਹ ਤੀ ਉਹਨੇ ਲੁਕੋਇਆ ਹੋਇਆ ਤਾਂ ਇੱਕੋ ਹੀ ਰਹਿੰਦੀ ਸੀ, ਬਚ ਗਈ।
ਉਹ ਸੁਖਵੀਰ ਨੂੰ ਉਹ ਫਿਰ ਲੁਕੋਇਆ ਨਹੀਂ ਕਾਹਨੂੰ, ਮੈਂ ਲੁਕੋਇਆ ਹੋਇਆ ਤਾਂ ਉਹਨੂੰ ਦੱਸਤਾ ਤਾ ਵੀ ਫਲਾਣੇ ਦਾ ਮੈਂ ਕੱਢ ਲਈ।
ਹਾਂ ਅੱਛਾ, ਉਹਦੇ ਪਰ ਪਿਆ ਹੋਣਾ ਉੱਪਰ ਹਨਾ ਅਲਮਾਰੀ ਦੇ ਨਾ।
ਹੂੰ।
ਇਹ ਆ ਨਾ ਕਾਹਦਾ ਤਾਂ ਉਹਦੇ ਮਹਿੰਦੀ ਵਾਲੇ ਦਾ ਸਵਾਲ ਲਓ ਨਾ, ਮਹਿੰਦੀ ਵਾਲੇ ਦੇ ਫੋਨ ਤੇ ਗੱਲ ਕਰਾਂਗੇ ਆਪਾਂ।
ਇਹ ਮਹਿੰਦੀ ਵਾਲਾ।
ਹੁਣ
ਹਾਂ ਮਾਮੀ, ਤੂੰ
ਹੂੰ
ਤੁਸੀਂ ਬਾਹਰ
ਤੂੰ ਸੀ ਆਹ ਰੱਖ ਕੇ ਨਾ ਵਿੱਚ ਬਾਹਰ ਇੱਥੇ ਆ ਜਾ,
ਹੂੰ ਖੋਲੋ ਜੀ।
ਕਿ ਗੱਡੀ ਬਾਹਰ ਕੱਢਣੀ ਪਹਿਲਾਂ ਭਾਬੀ?
ਪਹਿਲਾਂ ਬਾਹਰ ਭੇਜੋ ਇਹਨਾਂ ਨੂੰ, ਬਾਹਰ
ਬਾਹਰ
ਗੱਡੀ ਬਾਹਰ ਕੱਢ ਕੇ ਫੇਰ ਲਿਪ ਲੈਂਦੇ ਹਨਾ।
ਕੱਢ ਭੇਜ ਕੇ ਦੇ ਵੀ ਲਿਖੂਗਾ।
ਬਾਹਰ ਕਰ ਲੈਣੇ। ਹਾਂ ਠੀਕ।
ਹੂੰ
ਸੰਕੀਤ ਐ ਸੰਦੀਪ ਕੋ ਫੜਾ।
ਹਾਂ, ਕੇ ਫੇਰ ਦੇ ਦੀ।
ਅਸੀਂ ਵਿੱਚ ਬੈਠ ਕੇ ਬਾਹਰ ਨਿਕਲੀਏ।
ਹਾਂ, ਚਾਹੇ ਕਿਹੜੀ ਤੁਰ ਕੇ ਨਿਕਲ ਜਾ, ਨਹੀਂ ਤੂੰ ਆ ਜਾ, ਨੇਤਰ ਨੇ ਆ ਜਾਣਾ ਫਿਰ ਬਾਹਰ।
ਨਾ ਵਿੱਚ ਬੈਠ ਕੇ ਨਿਕਲ ਜਾਓ, ਚਾਹੇ ਫੜ ਕੇ ਆਏ ਤੁਸੀਂ ਤਾਂ ਤੁਰ ਕੇ ਨਿਕਲ ਜਿਓ, ਤੁਸੀਂ ਤੁਰ ਕੇ ਨਿਕਲ ਜਾਓ।
ਗੱਡੀ ਬਾਹਰ ਕੱਢ ਲਓ।
ਹਾਂ
ਵਾਹਿਗੁਰੂ ਸੱਚਾ ਪਾਤਸ਼ਾਹ, ਹੇ ਮੇਰੇ ਮਾਲਕ ਸੱਚਾ ਪਾਤਸ਼ਾਹ, ਸੁੱਖ ਰੱਖੀ, ਸ਼ਾਂਤੀ ਰੱਖੀ, ਘਰ ਸ਼ਗਨ ਲੱਗਿਆ ਕਰ।
ਸੌ ਰੁਪਈਆ ਸਾਡੇ ਕੋਲ ਹੈਗੇ ਆ?
ਹਾਂ
ਚਾਰ ਦੀ ਆਣੀ ਦੀ।
ਤੁਹਾਡੇ।
ਚਲੋ ਆ ਜਾਓ। ਚੱਪਲਾਂ ਖੋਲ ਲਓ। ਲਿਓ।
ਮਹਾਰਾਜ ਸੱਚਾ ਪਾਤਸ਼ਾਹ ਸੁੱਖ ਸ਼ਾਂਤੀ ਰੱਖੀ ਬਾਬਾ। ਪ੍ਰੋਗਰਾਮ ਆਉਂਦੇ ਰਹਿਣ ਮਹਾਰਾਜ, ਖੁਸ਼ੀਆਂ
ਹਾਂਜੀ, ਬਸ ਛੇਤੀ ਛੇਤੀ।
ਖੁਸ਼ੀਆਂ ਆਉਂਦੀਆਂ ਰਹਿਣ, ਛੇਤੀ ਛੇਤੀ
ਮੈਂ ਕਹਿੰਦਾ ਮੁੰਡੇ ਦੀ ਕਮਾਈ 'ਚ ਬਰਕਤਾਂ ਕਰਦੇ ਵੀ ਪ੍ਰੋਗਰਾਮ ਛੇਤੀ ਛੇਤੀ ਆਉਂਦੇ ਰਹਿਣ।
ਹਾਂ, ਵਾਹਿਗੁਰੂ ਸੱਚਾ ਪਾਤਸ਼ਾਹ।
ਆਉਂਦੇ ਰਹਿਣ, ਆਉਂਦੇ ਰਹਿਣ। ਨੇਤਰ ਦੇ ਲੱਡੂ ਚੱਲਦੇ ਰਹਿਣ, ਹਲਵਾਈ ਲੱਗਦੇ ਰਹਿਣ।
ਹੋਰ ਤਾਂ ਹੀ ਤਾਂ ਮੈਂ ਕਹਿੰਦੀ ਆ, ਅਸੀਂ ਤਾਂ ਇਹੀ ਦੁਆ ਕਰਦੇ ਬਾਈ।
ਕੋਈ ਨਾ, ਦੋ ਤਿੰਨ ਮਹੀਨੇ ਤੱਕ, ਦੋ ਤਿੰਨ ਤਿੰਨ ਮਹੀਨੇ ਤੱਕ ਫੇਰ ਲੈ ਲੈਣਾ ਆਪਾਂ ਨੇ ਹਲਵਾਈ।
ਅੱਛਾ
ਮੈਂ ਤਾਂ ਐਂ ਕਹਿੰਦੀ ਆ ਵੀ ਬਸ ਕੁੜੀ ਨੂੰ ਤੋਰ ਕੇ ਬਹੂਆਂ ਨਿਆਣੇ ਦੀ ਤਿਆਰੀ ਕਰੀਏ, ਹੁਣ ਨਾਲ ਹੀ ਸ਼ੁਰੂ ਹੋ ਜਾਈਏ।
ਹਾਂ,
ਹਾਂ, ਫਿਰ ਇੱਧਰ ਦੀਆਂ ਹੋਰ ਭਾਬੀਆਂ ਆ ਜਾਣ ਛੋਟੀਆਂ।
ਆ ਟੂਟੀ ਬਤਾ ਲਓ।
ਵਾਹ। ਆ ਟੂਟੀ ਮੇਰੇ ਕੋਲ ਬੱਚਾ, ਆਹ ਟੂਟੀ ਇੰਨਾ ਕੰਮ ਕਰਦੀ ਲੋਕਾਂ ਦੀ ਸੀ ਉਹ।
ਭਾਈ ਬਹੁਤ ਪਾਣੀ ਪੀਂਦੇ ਆ ਸੁਖਬੀਰ।
ਹਾਂ
ਹਾਂ, ਚੌਲ ਪਾ ਲਾ, ਸੱਤੇ ਰੱਖਦੀ ਖੰਮਣੀ ਆ, ਸਾਰਾ ਕੁਝ ਮਿੱਸਾ ਕਰਦੀ।
ਹਾਂ
ਕਿਰਪਾ ਕਰੋ ਸੱਚਾ ਪਾਤਸ਼ਾਹ।
ਹੈਲੋ, ਕਰਾਲੀ ਬਸ ਪੁੱਜੋ ਤੁਸੀਂ, ਕਰਾਲੀ ਰੋਪੜ ਆ ਜਾਓ ਬਸ, ਮੋਰਿੰਡੇ ਮੋਰਿੰਡੇ ਪਹੁੰਚੋ। ਹਾਂ, ਅਸੀਂ ਵੀ ਪਹੁੰਚਣ ਲੱਗੇ ਹਾਂ।
ਵਾਹ।
ਹਾਂ, ਟਕਰਾਲੀ ਦੇ ਨਾਲ ਆ ਭਾਈ।
ਹਾਂ, ਟਕਰਾ ਵੀ।
ਇਹ ਮੇਰੀ ਗੱਲ ਸੁਣ, ਮੈਨੂੰ ਮੈਨੂੰ ਵੀ ਲੈ ਚੱਲਿਓ। ਕਿੱਥੇ ਕਰਾਲੀ? ਕਰਾਲੀ ਪਹੁੰਚੋ, ਤੇਰਾ ਕਿੱਥੇ ਤੇਰੇ ਕਿੱਥੇ ਜਾਉਂਗੇ?
ਵਾਹ
ਅੱਛਾ, ਠੀਕ ਹੈ।
ਉਰੇ ਆ ਦੀਦੀ। ਆ ਕੰਬਣੀ ਤੋੜ ਮਾੜੀ ਜੀ ਸੱਤ ਤੋਂ।
ਇੱਕ ਹੋਰ ਰੱਖ ਦੇ, ਇੱਕ ਹੋਰ ਰੱਖ ਦੇ,
ਚਾਰ, ਪੰਜ, ਛੇ ਹੋ ਗਿਆ।
ਇੱਕ ਗੱਬੇ ਜਿਹੇ।
ਇੱਕ ਹੋਰ ਉਹ ਗੁਜਰੇ ਨੂੰ ਰੱਖ ਦੇ, ਚਲ ਇੱਥੇ ਰੱਖ ਦੇ। ਪਹਿਲਾਂ ਸੋਚ ਕੇ ਕਰੀ ਜਾਂਦਾ ਕੰਮ।
ਮੈਂ ਤਾਂ ਹੀ ਤੜਾਈ ਤੀ ਨਾ ਤੇ ਲੜਾਈ ਉਹ ਤਾਂ ਹੀ ਤੀ ਵੀ ਸੱਚ ਕਰ।
ਬਸ ਸਾਰੇ ਪਾ ਦੇ, ਸਾਰੇ ਪਾ ਦੇ ਇਕੱਠੇ ਕਰਕੇ ਪਾਏ, ਮੱਥਾ ਟੇਕਣ ਜੋਗ ਰੱਖ ਲਓ।
ਬਸ ਪੁੱਤ, ਬਸ ਬਸ ਬਸ।
ਮਾਮੂ ਨੂੰ ਵੀ ਦੇ ਮੱਥਾ ਟੇਕਣੇ ਨੂੰ। ਚਲੋ ਨੇਤਰ ਨੂੰ ਵੀ, ਸੰਦੀਪ ਨੂੰ ਵੀ।
ਲੈ ਲੈ ਲੈ।
ਸੱਚੇ ਪਾਤਸ਼ਾਹ। ਹੈਲੋ।
ਇਹ ਮਹਾਰਾਜ।
ਠੀਕ। ਤੰਦਰੁਸਤੀਆਂ ਬਖਸ਼ੇ ਮਹਾਰਾਜ, ਨਹੀਂ ਭਰੀ ਆਪ।
ਬੜਾ ਧੰਨਵਾਦ ਤੇਰਾ। ਇਹਦੇ ਵੀ ਮੱਥਾ ਟਕਵਾ ਦੇ ਕੁੜੀ ਦਾ। ਮੱਥਾ ਟੇਕ ਕੇ ਦਲੀ ਨੂੰ ਅੰਦਰ ਵੜੋ। ਦਲੀ ਵੱਧਦੀ ਰਹੇ ਇੱਕਣੀ ਹੈ ਨਾ, ਇੱਕਣੀ ਖੁਸ਼ੇ ਕਿਹੜੇ ਆਉਂਦੇ ਰਹਿਣ ਇੱਥੇ।
ਹਾਂ ਹਾਂ।
ਹਾਂਜੀ ਹਾਂਜੀ।
ਹਾਂ ਹਾਂ, ਮੈਨੂੰ ਵੀ ਜਾਣਾ ਪੈਣਾ।
ਨੇਤਰ ਚੱਲ ਅੰਦਰ ਜਾ ਰਹਾ। ਹਾਂ ਹਾਂ।
ਚਲੋ ਜੈ ਬਾਬੇ ਦੀ। ਲਓ ਜੀ, ਐਂਟਰੀ ਹੋ ਗਈ। ਐਕਣਾ ਹੋਇਆ ਕਰਦਾ ਹੁੰਦਾ ਹੈ, ਮੈਨੂੰ ਪਤਾ ਨਹੀਂ ਸੀਗਾ ਇਹ ਗੱਲ ਦਾ। ਚਲੋ ਠੀਕ ਹੈ ਜੀ।